ਵਿੱਚ।
ਤੇ ਬਾਬਾ ਜੀ, ਫਿਰ ਤੁਸੀਂ ਇਹ ਭੁੰਜੇ ਕਿਉਂ ਬਣਾਉਂਦੇ ਵੀ ਜਿੱਦਾਂ?
ਭੁੰਜੇ ਹੁੰਦਾ ਜੀ, ਆਦਤ ਪੈ ਗਈ ਨਾ।
ਆਦਤ, ਹਾਂ।
ਆਦਤ ਪੈ ਗਈ ਨਾ ਹੁਣ।
ਪਹਿਲਾਂ ਪੁਰਾਣਾ ਕਰਕੇ।
ਹਾਂਜੀ, ਪੁਰਾਣੇ ਕਰਕੇ।
ਇਹ ਬਾਬਾ ਜੀ ਹੈਗੇ ਆ ਸ੍ਰੀ ਹਰਗੋਬਿੰਦਪੁਰ, ਮੈਂ ਬੈਠਾ ਵਾਂ ਇਹਨਾਂ ਦੇ ਕੋਲ। ਤੇ ਲਾਹੌਰੀ ਗੇਟ ਆ ਨਾ ਜਿਹੜਾ, ਹਾਂਜੀ, ਲਾਹੌਰੀ ਗੇਟ ਦੇ ਨਾਲ ਹੀ ਇਹਨਾਂ ਦੀ ਦੁਕਾਨ ਆ। ਹਾਂਜੀ। ਤੇ ਬਿਲਕੁਲ ਪੁਰਾਣੇ ਕਲਚਰ ਨਾਲ ਜੁੜੇ ਆ। ਦੂਸਰਾ, ਪਹਿਲੀ ਗੱਲ ਇਹ ਆ ਵੀ ਪੁਰਾਣੇ ਕਲਚਰ ਨਾਲ ਜੁੜੇ, ਦੂਸਰਾ ਇਹਨਾਂ ਦਾ ਇਹ ਆ ਕਿ ਇਹਨਾਂ ਦਾ ਸਭ ਕੁਝ ਹੀ ਜਿਹੜਾ ਸ਼ੁੱਧ ਹੁੰਦਾ ਵਾ, ਕੋਈ ਵੀ ਚੀਜ਼ ਇਹ ਮਿਲਾਵਟੀ ਨਹੀਂ ਵੇਚਦੇ, ਤਾਂ ਕਰਕੇ ਇਹਨਾਂ ਦਾ ਜਿਹੜਾ ਵਾ ਨਾ ਇਹ ਬਹੁਤ ਜ਼ਿਆਦਾ ਵਪਾਰ ਵੱਡਾ ਨਹੀਂ ਹੋਇਆ। ਪਰ ਇਹਨਾਂ ਨੂੰ ਸਿਦਕ ਬੜਾ ਵਾ, ਇਹਨਾਂ ਨੂੰ ਇਹ ਆ ਕਿ ਸਾਡਾ ਜਿਹੜਾ ਜੋ ਠੀਕ ਆ, ਆਪਣਾ ਵਧੀਆ ਚੱਲਣ ਡਿਆ ਵਾ, ਤੇ ਅਸੀਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਵਰਤਣੀ ਜਿਹੜੀ ਆਪਣੇ ਮਿਲਾਵਟੀ ਜਿਹਨੂੰ ਕਹਿ ਸਕੀਏ। ਸੋ ਇਹ ਦੱਸਦੇ ਆ ਕਿ ਵੇਸਣ ਜਿਹੜਾ ਵਾ ਨਾ, ਕਈ ਲੋਕ ਜਿਹੜੇ ਆ ਉਹ ਕੀ ਰੇਟ ਵੇਚੀ ਜਾਂਦੇ ਜਿਹੜੇ ਦੂਸਰੇ ਆ?
140, 150।
140 ਵੀ ਵੇਚੀ ਜਾਂਦੇ।
ਹਾਂ, 150 ਵੀ ਵੇਚੀ ਜਾਂਦੇ, ਘੱਟ ਵੀ ਵੇਚੀ ਜਾਂਦੇ ਆ।
ਜਿਹੜਾ ਰੀਜਨਲ ਦਾ ਵੇਸਣ ਵਾ, ਉਹ ਤੇ ਬਹੁਤ ਮਹਿੰਗਾ ਵਾ।
80 ਰੁਪਏ ਕਿਲੋ ਸੁੱਕਾ ਹੀ ਆ ਰਿਹਾ।
ਸੁੱਕਾ ਹੀ ਆ, ਹਾਂ।
ਹਾਂ, ਹਾਂ।
ਤੇ ਫਿਰ ਇਸ ਕਰਕੇ ਉਹ ਚੀਜ਼ ਮਤਲਬ ਉਹ ਨਹੀਂ ਹੈਗੀ।
ਹਾਂ।
ਤੇ ਆਪਣੇ ਕੋਲ, ਇਹਨਾਂ ਕੋਲ, ਭਾਜੀ ਹੋਣਾਂ ਦੇ ਕੋਲ ਬਿਲਕੁਲ ਸ਼ੁੱਧ ਚੀਜ਼ਾਂ ਵਾ। ਤੇ ਇੱਕ ਇਹਨਾਂ ਨੇ ਪੁਰਾਤਨ ਚੀਜ਼ਾਂ ਵੀ ਕਾਫੀ ਸਾਂਭ ਕੇ ਰੱਖੀਆਂ, ਜਿਵੇਂ ਆਹ ਇਹ ਹੈਗਾ ਆਪਣਾ ਸੰਦੂਕ ਹੈ।
ਆਹ ਸੰਦੂਕ।
ਗੱਲਾ ਕਹਿ ਸਕਦੇ ਹਾਂ।
ਹਾਂਜੀ?
ਗੱਲਾ?
ਨਹੀਂ, ਨਹੀਂ।
ਹਾਂ।
ਸੰਦੂਕ, ਗੱਲਾ ਨਹੀਂ।
ਸੰਦੂਕ ਆ।
ਹਾਂ।
ਇਹ ਮਾੜਾ ਜਿਹਾ ਖੋਲ੍ਹ ਕੇ ਵਿਖਾ ਲੋਗੇ?
ਹਾਂਜੀ, ਹਾਂਜੀ।
ਵਿਖਾਓ ਹਾਂ। ਤੁਹਾਨੂੰ ਦੇਣ ਤਕਲੀਫ ਹੀ ਡਏ ਆ।
ਨਹੀਂ, ਨਹੀਂ, ਕੋਈ।
ਲਓ ਜੀ। ਭਾਰੀ ਤੇ ਬਹੁਤ, ਅੱਛਾ।
ਉਹ ਵਿੱਚ ਸਮਾਨ ਜਿਹਾ ਪਿਆ ਨਾ। ਉਹ ਵਿੱਚ ਰੇੜੀਆਂ ਦੇ ਪੁਰਜ਼ੇ ਪਰਜ਼ੇ ਪਏ ਆ।
ਠੀਕ, ਠੀਕ।
ਆਹ ਰੇੜੀਆਂ ਦੇ ਹੁੰਦੇ।
ਹਾਂ, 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 ਹਾਂ। ਅੱਛਾ, ਰੇੜੀਆਂ ਬਣਾਉਣ ਵਾਲਾ ਜੀ।
ਹਾਂਜੀ, ਹਾਂਜੀ, ਹਾਂਜੀ।
ਉਹ ਮਸ਼ੀਨ ਹੁੰਦੀ ਸੀ ਭਾਜੀ।
ਹਾਂ।
ਅੱਛਾ ਜੀ। ਤੇ ਇੱਕ ਆਹ ਤੁਹਾਡੇ ਕੋਲ ਬੜਾ ਪੁਰਾਣਾ।
ਹਾਂਜੀ, ਉਹ ਵੀ ਬੜਾ ਪੁਰਾਣਾ।
ਇਹਦੇ ਉੱਤੇ ਫਿੱਟ ਹੁੰਦੀ ਸੀ ਉਹ ਮਸ਼ੀਨ?
ਹਾਂਜੀ, ਹਾਂਜੀ।
ਠੀਕ ਆ ਜੀ, ਠੀਕ। ਤੇ ਬਾਬਾ ਜੀ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜਿਹੜਾ ਨਾ ਮਹਾਰਾਜ ਤੁਹਾਡੇ ਬਰਕਤਾਂ ਪਾਵੇ ਤੇ ਤੁਸੀਂ ਸ਼ੁੱਧ ਹੀ ਚੀਜ਼ ਜਿਹੜੀ ਬਣਾਓ।
ਬਸ ਜੀ, ਇਹੀ ਜਿੰਨੀ ਨੇਰ ਰਹਿ ਗਈ ਆ, ਅਸੀਂ ਇਹੀ ਚਾਹੁੰਦੇ ਆ ਵੀ
ਸ਼ੁੱਧ ਹੀ
ਸ਼ੁੱਧ ਹੀ ਦੇ ਬਸ, ਦੂਜਾ ਨਹੀਂ ਕੰਮ ਕਰ ਸਕਦਾ।
ਇਹ ਖੋਆ ਮਾਰ ਰਹੇ?
ਹਾਂ, ਖੋਆ, ਹਾਂਜੀ।
ਠੀਕ ਆ, ਠੀਕ ਆ। ਤੇ ਆਹ ਜੁਗਾੜ ਜਿਹੜੇ ਉਹ ਆ, ਉਹ ਕੀ ਆ? ਉਹਦਾ ਲੱਕੜ ਦਾ?
ਬਰਫੀ ਰਗੜਨ ਵਾਲਾ ਹੁੰਦਾ।
ਅੱਛਾ, ਇਹ ਬਰਫੀ ਬਣਾਉਣ ਵਾਸਤੇ?
ਬਰਫੀ ਘੋਟਣ ਵਾਸਤੇ।
ਬਰਫੀ ਘੋਟਣ ਲਈ।
ਹਾਂ, ਹਾਂ।
ਇਹ ਜਿੰਨਾ ਕਹਿੰਦੇ ਜ਼ਿਆਦਾ ਘੋਟੋ, ਓਨੀ ਵਧੀਆ ਬਣਦੀ।
ਵਧੀਆ ਬਣਦੀ ਹੁਣ।
ਹਾਂ, ਠੀਕ, ਠੀਕ, ਠੀਕ ਆ।
ਉਹ ਦੋ ਤਿੰਨ ਪਏ ਪੁਰਾਣੇ ਘੜੇ ਘਰੇ।
ਜੇ ਇਹਨਾਂ ਦੇ ਕੋਲੋਂ ਸਮਾਨ ਖਰੀਦਣਾ ਹੋਵੇ ਤੇ ਲਾਹੌਰੀ ਗੇਟ, ਸ੍ਰੀ ਹਰਗੋਬਿੰਦਪੁਰ ਵਿਖੇ ਲਾਹੌਰੀ ਗੇਟ ਦੇ ਅੰਦਰ ਇਹਨਾਂ ਦੀ ਦੁਕਾਨ ਹੈ। ਆਪਣੀ ਦੁਕਾਨ ਦਾ ਨਾਂ ਕੀ ਆ?
ਪਿੱਜੀ ਹਲਵਾਈ ਦੇ ਮਸ਼ਹੂਰ ਹੈ ਵੈਸੇ, ਮੇਰਾ ਨਾਂ ਤਾਂ ਹੋਰ ਹੈ ਵੈਸੇ।
ਅੱਛਾ।
ਵੱਡੇ ਭਰਾ ਦਾ ਚੱਲਦਾ ਪਿਆ ਨਾਂ।
ਪਹਿਲਾਂ ਉਹਨਾਂ ਦਾ ਨਾਂ ਸੀ?
ਪਹਿਲਾਂ ਸੰਤ ਰਾਮ ਹੁੰਦਾ ਸੀ ਪਾਪਾ ਜੀ ਸਾਡੇ।
ਸੰਤ ਰਾਮ?
ਪਹਿਲਾਂ ਸੰਤ ਰਾਮ ਹੁੰਦੇ ਸੀ।
ਅੱਛਾ, ਅੱਛਾ।
ਫਿਰ ਉਸ ਤੋਂ ਬਾਅਦ ਵੱਡਾ ਆ ਗਿਆ।
ਤੁਹਾਡਾ ਨਾਂ ਕੀ ਆ?
ਮੇਰਾ ਨਾਂ?
ਹਾਂਜੀ।
ਮੇਰਾ ਕੁੱਕੂ ਹਲਵਾਈ ਕਹਿੰਦੇ ਆ।
ਕੁੱਕੂ ਹਲਵਾਈ, ਠੀਕ ਆ, ਠੀਕ। ਸੋ ਇਹਨਾਂ ਦੀ ਬਹੁਤ ਵਧੀਆ, ਇੱਕ ਤੇ ਨਾ, ਇਹ ਮਤਲਬ ਜਿਵੇਂ ਮੈਨੂੰ ਵਧੀਆ ਲੱਗਦਾ ਵੀ ਭੁੰਜੇ ਬਹਿ ਕੇ ਕੰਮ ਕਰਦੇ ਆ, ਬਿਲਕੁਲ ਵਧੀਆ ਸਾਫ਼ ਸਫਾਈ ਵਾਲਾ ਕੰਮ ਆ।
ਤੇ ਪੁਰਾਣਾ ਜਿਵੇਂ ਦਾ ਪੁਰਾਣੇ ਹਲਵਾਈ ਕਰਦੇ ਹੁੰਦੇ ਉਵੇਂ ਦਾ ਵਾ। ਇੱਥੇ ਆਣ ਕੇ ਤੁਹਾਨੂੰ ਬਿਲਕੁਲ ਵਿਰਾਸਤੀ ਚੀਜ਼ ਜਿਹੜੀ ਆ ਉਹ ਮਿਲੂਗੀ। ਸੋ ਅਸੀਂ ਇਹਨਾਂ ਦੇ ਕੋਲੋਂ ਹੁਣ ਛੁੱਟੀ ਲੈਂਦੇ ਹਾਂ, ਆਗਿਆ ਲੈਂਦੇ ਹਾਂ ਜੀ। ਚੰਗਾ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ।